ਯੁਵਰਾਜ ਸਿੰਘ ਨੇ ਇਸ ਰਣਜੀ ਸੀਜ਼ਨ 'ਚ ਆਪਣਾ ਦਮਦਾਰ ਫਾਰਮ ਜਾਰੀ ਰੱਖਦਿਆਂ ਹੈਦਰਾਬਾਦ ਦੇ ਮੈਦਾਨ ਤੇ ਧਮਾਕੇਦਾਰ ਪਾਰੀ ਖੇਡੀ। ਯੁਵਰਾਜ ਸਿੰਘ ਨੇ ਉੱਤਰ ਪ੍ਰਦੇਸ਼ ਖਿਲਾਫ ਮੈਚ 'ਚ ਦਮਦਾਰ 85 ਰਨ ਬਣਾਏ, ਜਿਸ ਦੇ ਚੱਲਦੇ ਉਹ ਰਣਜੀ ਟਰਾਫੀ ਦੇ ਸੀਜ਼ਨ ਦੇ ਹਾਈਐਸਟ ਸਕੋਰਰ ਬਣ ਗਏ ਨੇ। ਹੁਣ ਯੁਵਰਾਜ ਸਿੰਘ ਦੇ ਖਾਤੇ 'ਚ ਕੁੱਲ 672 ਰਨ ਨੇ। ਜੇਪੀ ਡੂਮਨੀ ਅਤੇ ਐਲਗਰ ਦੇ ਸੈਂਕੜੇ ਮਗਰੋਂ ਦੂਜੀ ਪਾਰੀ 'ਚ ਕਗੀਸੋ ਰਬਾਡਾ ਦੀ ਸ਼ਾਨਦਾਰ ਗੇਂਦਬਾਜ਼ੀ ਨਾਲ ਦੱਖਣੀ ਅਫਰੀਕੀ ਟੀਮ ਨੇ ਵੱਡਾ ਉਲਟਫੇਰ ਕਰ ਆਸਟ੍ਰੇਲੀਆਈ ਟੀਮ ਨੂੰ 177 ਰਨਾਂ ਨਾਲ ਮਾਤ ਦਿੱਤੀ। ਪਰਥ ਵਿੱਚ ਪਹਿਲੇ ਟੈਸਟ ਮੈਚ ਵਿੱਚ ਹੀ ਆਸਟ੍ਰੇਲੀਆ ਦੇ ਹੱਥ ਹਾਰ ਲੱਗੀ। ਸਿੰਗਾਪੁਰ ਵਿੱਚ ਏਸ਼ੀਅਨ ਚੈਂਪੀਅਨ ਬਣ ਭਾਰਤੀ ਮਹਿਲਾ ਹਾਕੀ ਟੀਮ ਦੇਸ਼ ਪਹੁੰਚ ਗਈ। ਖਿਡਾਰਨਾਂ ਦਾ ਦਿੱਲੀ ਏਅਰਪੋਰਟ ਤੇ ਨਿੱਘਾ ਸਵਾਗਤ ਕੀਤਾ ਗਿਆ। ਇੰਗਲੈਂਡ ਟੀਮ ਨਾਲ ਨਜਿੱਠਣ ਤੋਂ ਪਹਿਲਾਂ ਵਿਰਾਟ ਕੋਹਲੀ ਨੇ ਖਾਸ ਤਿਆਰੀ ਕੀਤੀ ਹੈ। ਦਰਅਸਲ ਅਸਧਾਰਨ ਉਛਾਲ ਨਾਲ ਨਿਪਟਣ ਲਈ ਨੀਲੀ, ਪੀਲੀ ਅਤੇ ਲਾਲ ਗੇਂਦ ਦੇ ਨਾਲ ਵਿਰਾਟ ਨੇ ਅਭਿਆਸ ਕੀਤਾ। ਰਾਜਧਾਨੀ ਦਿੱਲੀ ਵਿੱਚ ਪ੍ਰਦੂਸ਼ਣ ਨਾਲ ਛਾਈ ਸੰਘਣੀ ਧੁੰਦ ਦੇ ਕਾਰਨ ਦ੍ਰਿਸ਼ਤਾ ਬੇਹੱਦ ਘੱਟ ਰਹਿਣ ਦੇ ਬਾਅਦ ਇੱਥੇ ਹੋਣ ਵਾਲੇ ਦੋਵੇਂ ਰਣਜੀ ਕ੍ਰਿਕਟ ਮੈਚਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਗਿਆ। ਪਹਿਲੇ ਦਿਨ ਹੀ ਖਿਡਾਰੀਆਂ ਨੂੰ ਅੱਖਾਂ ਵਿੱਚ ਜਲਨ ਹੋਈ ਸੀ। ਇਹ ਮੈਚ 5 ਤੋਂ 8 ਨਵੰਬਰ ਤੱਕ ਚੱਲਣੇ ਸਨ।